ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਅਸੀਂ ਖੜ੍ਹੇ ਹਾਂ ਸਾਡੇ ਪਿੰਡ ਹਾਕਮਾਬਾਦ ਵਿੱਚ ਤੇ ਜਿਹੜੀ ਸਾਂਝੀ ਭਾਈਚਾਰੇ ਦੀ ਅਸੀਂ ਜਿਹੜੀ ਲੋਹੜੀ ਪਾ ਰਹੇ ਹਾਂ ਤੇ ਮੁੰਡੇ ਲੋਹੜੀ ਚਿਣ ਰਹੇ ਹੈ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ ਸਾਡੇ ਲਖਵਿੰਦਰ ਸਿੰਘ ਲੱਖਾ ਜੀ। ਹਾਂ ਵੀ ਲੱਖੇ, ਦੱਸ ਲੋਹੜੀ ਬਾਰੇ ਅੱਜ।
ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਲੋਹੜੀ ਦਾ ਤਿਉਹਾਰ ਤੁਹਾਨੂੰ ਆਪ ਨੂੰ ਹੀ ਪਤਾ ਜੋ ਕਿ ਬਹੁਤ ਵਧੀਆ ਖੁਸ਼ੀਆਂ ਭਰਿਆ ਤਿਉਹਾਰ ਹੈ। ਤੇ ਬਾਕੀ ਆਪਾਂ ਪਿੰਡ ਵਾਲੇ ਆਮ ਜਾਣਦੇ ਹੀ ਆ ਵੀ ਨਿੱਕੇ ਹੁੰਦੇ ਤੋਂ ਲੈ ਕੇ ਹੀ ਆਪਾਂ ਜੁੜੇ ਹੋਏ ਆ। ਪਹਿਲਾਂ ਆਪਾਂ ਜਦੋਂ ਛੋਟੇ ਸੀ ਉਦੋਂ ਆਪਾਂ ਪਾਥੀਆਂ ਲੈ ਕੇ ਆਉਂਦੇ ਸੀ ਘਰਾਂ ਚੋਂ ਚਾਅ ਦੇ ਨਾਲ, ਹੁਣ ਬੱਚੇ ਲੈ ਕੇ ਆਉਂਦੇ ਆ, ਉਸੇ ਤਰ੍ਹਾਂ ਅੱਜ ਬੱਚਿਆਂ ਨੇ ਪਾਥੀਆਂ ਲੈ ਕੇ ਆਂਦੀਆਂ। ਹੁਣ ਅਸੀਂ ਲੋਹੜੀ ਚਿਣੀ ਜਾਂਦੇ ਆ। ਆਥਣੇ ਜਿਵੇਂ ਜਿਵੇਂ ਵੀ ਕਿਸੇ ਦੇ ਕੋਈ ਵੀ ਪ੍ਰੋਗਰਾਮ ਹੈ, ਵਿਆਹ ਸ਼ਾਦੀ ਹੈ ਜਾਂ ਕਿਸੇ ਬੱਚੇ ਦੀ ਖੁਸ਼ੀ ਹੈ, ਉਹ ਭਾਈ ਲੋਹੜੀ ਵੰਡਣਗੇ। ਆਥਣੇ ਫੇਰ ਇੱਥੇ ਉਸ ਹਿਸਾਬ ਨਾਲ ਲਾਈਵ ਹੋ ਕੇ ਦੱਸਾਂਗੇ ਜਿਵੇਂ ਜਿਵੇਂ ਜੋ ਵੀ ਸੇਵਾਦਾਰ ਆਉਣਗੇ, ਜਿਨ੍ਹਾਂ ਘਰਾਂ 'ਚ ਖੁਸ਼ੀਆਂ ਆਈਆਂ। ਸੋ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਵਧੀਆ ਸਾਰੇ ਇੱਕ ਹੋ ਕੇ ਆਪਾਂ ਇਹ ਤਿਉਹਾਰ ਆਪਣਾ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟ ਗਿਆ, ਕਿਉਂਕਿ ਹੁਣ ਆਮ ਆਪਾਂ ਮੰਨ ਲਾ ਦੋ ਜਾਂ ਚਾਰ ਘਰਾਂ ਦੇ ਅੱਗੇ ਚਾਰ ਕੁ ਪਾਥੀਆਂ ਧਰ ਕੇ ਆਪਾਂ ਆਖ ਦਿੰਦੇ ਹਾਂ ਵੀ ਲੋਹੜੀ ਪਾ ਲਈ। ਇਹ ਬਹੁਤ ਵਧੀਆ ਤਰੀਕਾ ਸੀਗਾ। ਪਹਿਲਾਂ ਆਪਣੇ ਬਜ਼ੁਰਗਾਂ ਤੋਂ ਲੈ ਕੇ ਸਾਰੇ ਇਕੱਠੇ ਬਹਿੰਦੇ ਸੀਗੇ। ਇਸੇ ਕਰਕੇ ਇਹ ਵੀ ਬਹੁਤ ਵਧੀਆ ਇੱਕ ਮਾਲਕ ਦੀ ਮਿਹਰ ਮੰਨਦੇ ਹਾਂ ਅਸੀਂ, ਜਿਹੜੇ ਇੱਥੇ ਅਸੀਂ ਵੀ ਸਾਰੇ ਕੋਈ 30 40 ਘਰ, 50 60 ਜਾਂ 100 ਘਰ ਇੱਥੇ ਇਕੱਠਾ ਹੁੰਦਾ ਹੈ। ਸਾਰਿਆਂ 'ਚ ਪਹਿਲਾਂ ਬੱਚੇ ਤੜਕੇ ਪਾਥੀਆਂ ਲੈ ਕੇ ਆਉਂਦੇ ਆ, ਉਸ ਤੋਂ ਬਾਅਦ ਸ਼ਾਮ ਨੂੰ ਸਾਰੇ ਇਸ ਲੋਹੜੀ ਤੇ ਆਉਣਗੇ। ਅਸੀਂ ਬਹੁਤ ਵਧੀਆ ਮੰਨਦੇ ਹਾਂ, ਪ੍ਰਮਾਤਮਾ ਦੀ ਇੱਕ ਕਿਰਪਾ ਮੰਨਦੇ ਹਾਂ ਜਿਹੜਾ ਸਾਰਾ ਅਸੀਂ ਨਗਰ ਇਕੱਠੇ ਹੋ ਕੇ ਲੋਹੜੀ ਮਨਾਉਂਦੇ ਹਾਂ।
ਤੇ ਦੋਸਤੋ, ਇਹ ਜਿਹੜੀ ਲੋਹੜੀ ਹੈ, ਇਹ ਸਾਡੇ ਪਿੰਡ ਦੇ ਇੱਥੇ ਡੇਰਾ, ਬਾਬਾ ਮਣੀ ਰਾਮ ਜੀ ਦਾ ਡੇਰਾ ਹੈ, ਤੁਹਾਨੂੰ ਮੈਂ ਦਿਖਾਉਣਾ ਹੈ। ਇਹ ਮੁੰਡੇ ਆ ਇੱਥੇ ਡੇਰੇ ਦੀ ਸਜਾਵਟ ਕਰ ਰਹੇ ਹੈ, ਦਿਖਾ ਰਹੇ ਆ ਤੁਹਾਨੂੰ। ਤੇ ਬਾਕੀ ਜਿਹੜਾ ਲੋਹੜੀ ਦੀ ਗੱਲ ਕਰ ਰਿਹਾ ਸੀ ਲੱਖਾ ਬਾਈ ਵੀ ਰਲ ਮਿਲ ਕੇ ਮਨਾਉਣੀ ਚਾਹੀਦੀ ਹੈ, ਤਾਂ ਇਹ ਜਿਹੜੀਆਂ ਪਾਥੀਆਂ ਜਿਵੇਂ ਆਪਾਂ ਪਹਿਲਾਂ ਇਕੱਠੀਆਂ ਕਰਦੇ ਹੁੰਦੇ ਸੀ, ਹਰ ਇੱਕ ਘਰ ਚੋਂ ਜਵਾਕ ਲੈ ਕੇ ਆਉਂਦੇ ਸੀ, ਉਵੇਂ ਹੀ ਹਰ ਸਾਲ ਅਸੀਂ ਸਾਰੇ ਪੂਰੇ ਪਿੰਡ ਚੋਂ ਪਾਥੀਆਂ ਲੈ ਕੇ ਤੇ ਡੇਰੇ ਦੇ ਵਿੱਚ ਅਸੀਂ ਜਿਹੜਾ ਲੋਹੜੀ ਇੱਥੇ ਪਾਉਣੇ ਆ, ਮਨਾਉਣੇ ਆ। ਤੇ ਜਿੰਨੇ ਵੀ ਘਰਾਂ ਦੇ ਵਿੱਚ ਖੁਸ਼ੀਆਂ ਜਾਂ ਕੋਈ ਵਿਆਹ ਪ੍ਰੋਗਰਾਮ ਜਾਂ ਕਿਸੇ ਦੇ ਘਰ ਬੱਚਾ ਹੁੰਦਾ ਤਾਂ ਉਹ ਇੱਥੇ ਆ ਕੇ ਲੋਹੜੀ ਵੰਡਦੇ ਆ ਤੇ ਸਾਰੇ ਪਿੰਡ ਦੀ ਇਹ ਸਾਂਝੀ ਲੋਹੜੀ ਹੈ।